ਅੱਜ ਸਵੇਰੇ ਹੀ ਨੋਟੀਫਿਕੇਸ਼ਨ ਦੇ ਰਾਹੀਂ ਇਹ ਜਾਣਕਾਰੀ ਪਤਾ ਲੱਗੀ ਕਿ ਦਲ ਖਾਲਸਾ ਦਾ ਅਫੀਸ਼ੀਅਲ ਇੰਸਟਾਗ੍ਰਾਮ ਅਕਾਊਂਟ ਬੰਦ ਕਰ ਦਿੱਤਾ ਗਿਆ ਹੈ। ਬਿਨਾਂ ਕਿਸੇ ਵਾਰਨਿੰਗ ਤੋਂ ਸਿਰਫ ਕਮਿਊਨਿਟੀ ਗਾਈਡਲਾਈਨਸ ਦਾ ਹਵਾਲਾ ਦੇ ਕੇ ਇਸ ਅਕਾਊਂਟ ਨੂੰ ਬੰਦ ਕਰ ਦਿੱਤਾ ਗਿਆ ਹੈ। ਔਰ ਇਹਦੇ ਨਾਲ ਹੀ ਇਹ ਗੱਲ ਸਾਹਮਣੇ ਆਈ ਹੈ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਅਕਾਊਂਟ ਐਸੇ ਬੰਦ ਕੀਤੇ ਗਏ ਨੇ ਜਿਹੜੇ ਇੱਕ ਪਾਰਟਿਕੂਲਰ ਘਟਨਾ ਨੂੰ ਪ੍ਰਚਾਰਨ ਦੇ ਲਈ ਬੰਦ ਕੀਤੇ ਗਏ ਨੇ। ਸੋ ਇੱਥੇ ਅਸੀਂ ਇਹ ਸਾਫ਼ ਕਰ ਦੇਣਾ ਚਾਹੁੰਦੇ ਹਾਂ ਕਿ ਇਸ ਅਕਾਊਂਟ ਦੇ ਬੰਦ ਕਰਨ ਦੀ ਜਿਹੜੀ ਕਾਰਵਾਈ ਆ, ਉਹਨੂੰ ਉਸ ਕੈਟਾਗਰੀ ਦੇ ਵਿੱਚ ਰੱਖ ਕੇ ਬਿਲਕੁਲ ਨਹੀਂ ਵੇਖਣਾ ਚਾਹੀਦਾ, ਕਿਉਂਕਿ ਇਸ ਅਕਾਊਂਟ ਦੇ ਉੱਤੇ ਕੋਈ ਵੀ ਇਸ ਤਰ੍ਹਾਂ ਦਾ ਕੰਟੈਂਟ ਅਪਲੋਡ ਨਹੀਂ ਸੀ ਕੀਤਾ ਗਿਆ ਜਿਹੜਾ ਇੱਕ ਪਾਰਟਿਕੂਲਰ ਘਟਨਾ ਨੂੰ ਗਲੋਰੀਫਾਈ ਕਰਦਾ ਹੋਵੇ। ਇਸ ਅਕਾਊਂਟ ਦੇ ਉੱਤੇ ਸਿਰਫ ਪਾਰਟੀ ਦੀਆਂ ਗਤੀਵਿਧੀਆਂ ਔਰ ਜਿਹੜੀ ਦਲ ਖਾਲਸਾ ਵੱਲੋਂ ਪਿੰਡ ਪਿੰਡ, ਸ਼ਹਿਰ ਸ਼ਹਿਰ ਖਾਲਿਸਤਾਨ ਲਹਿਰ ਚਲਾਈ ਜਾ ਰਹੀ ਆ, ਉਹਦਾ ਕੰਟੈਂਟ ਹੀ ਅਪਲੋਡ ਕੀਤਾ ਜਾ ਰਿਹਾ ਸੀ। ਔਰ ਇਹ ਅਕਾਊਂਟ ਪਿਛਲੇ 1.5 ਮਹੀਨੇ ਤੋਂ ਐਕਟਿਵ ਸੀ ਔਰ 1.5 ਮਹੀਨੇ ਦੇ ਵਿੱਚ ਇਸ ਅਕਾਊਂਟ ਦੀ ਰੀਚ ਤਕਰੀਬਨ 1 ਮਿਲੀਅਨ ਤੱਕ ਪਹੁੰਚ ਚੁੱਕੀ ਸੀ ਔਰ ਲੋਕਾਂ ਦਾ ਪੋਜ਼ਿਟਿਵ ਰਿਸਪੌਂਸ ਆ ਰਿਹਾ ਸੀ। ਸੋ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ, ਜਿਹੜਾ ਅਕਾਊਂਟ ਬੰਦ ਕੀਤਾ ਗਿਆ ਆ, ਇਹ ਇੱਕ ਤਰੀਕੇ ਦੇ ਨਾਲ ਭਾਰਤ ਸਰਕਾਰ ਦੀ ਬੁਖਲਾਹਟ ਆ ਔਰ ਇੱਕ ਵਾਰ ਫਿਰ ਸਾਬਿਤ ਕਰਦਾ ਹੈ ਕਿ ਇੰਡੀਆ ਦੇ ਵਿੱਚ ਆਪਣੇ ਵਿਚਾਰ ਰੱਖਣਾ, ਖਾਸ ਤੌਰ ਦੇ ਉੱਤੇ ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਹੋਣ, ਸਿੱਖਾਂ ਦੇ ਹੱਕਾਂ ਦੀ ਗੱਲ ਕਰ ਰਹੇ ਹੋਣ, ਉਹਨਾਂ ਸਾਰੀਆਂ ਗੱਲਾਂ ਦਾ ਜਿਹੜਾ ਹੈ ਪੂਰੀ ਤਰ੍ਹਾਂ ਦੇ ਨਾਲ ਗਲਾ ਘੁੱਟਿਆ ਜਾ ਰਿਹਾ ਹੈ। ਉਸ ਦੇ ਸਾਹਮਣੇ ਜਿਹੜਾ ਵਲਗਰ ਕੰਟੈਂਟ ਹੈ, ਉਹਨੂੰ ਪੂਰੀ ਖੁੱਲ੍ਹ ਦਿੱਤੀ ਜਾ ਰਹੀ ਹੈ। ਸੋ ਇਹ ਕਾਰਵਾਈ ਇੱਕ ਹਿਸਾਬ ਦੇ ਨਾਲ ਨਿੰਦਨੀय ਹੈ ਔਰ ਦੁਨੀਆ ਦੇ ਵਿੱਚ ਇਹ ਗੱਲ ਦਾ ਜਿਹੜਾ ਮੈਸੇਜ ਹੈ, ਉਹ ਸਾਫ਼ ਜਾ ਰਿਹਾ ਹੈ ਕਿ ਭਾਰਤ ਕਿਹੜੇ ਪਾਸੇ ਨੂੰ ਵੱਧ ਰਿਹਾ ਹੈ ਔਰ ਜਿਹੜੇ ਆਪਣੇ ਹੱਕਾਂ ਦੀ ਗੱਲ ਕਰਦੇ ਨੇ, ਉਹਨਾਂ ਦੀ ਆਵਾਜ਼ ਬੰਦ ਕੀਤੀ ਜਾ ਰਹੀ ਹੈ ਔਰ ਦੂਸਰੇ ਪਾਸੇ ਜਿਹੜੇ ਕਰਪਟ ਮਾਈਂਡਸ ਨੇ, ਜਿਹੜੇ ਸਾਡੇ ਯੂਥ ਦਾ ਮਾਈਂਡ ਖਰਾਬ ਕਰ ਰਹੇ ਨੇ, ਉਹਨਾਂ ਨੂੰ ਗਲੋਰੀਫਾਈ ਕੀਤਾ ਜਾ ਰਿਹਾ। ਸੋ ਇਸ ਅਕਾਊਂਟ ਬੰਦ ਕਰਨ ਦੀ ਜਿਹੜੀ ਘਟਨਾ ਨੂੰ ਇੱਕ ਪਾਰਟਿਕੂਲਰ ਅਕਾਊਂਟ ਦੇ ਨਾਲ ਜਾਂ ਇੱਕ ਪਾਰਟਿਕੂਲਰ ਘਟਨਾ ਦੇ ਨਾਲ ਜੋੜ ਕੇ ਨਹੀਂ ਵੇਖਣਾ ਚਾਹੀਦਾ। ਸੋ ਜੇ ਇਸ ਨੂੰ ਬੰਦ ਕੀਤਾ ਗਿਆ ਤਾਂ ਸਿਰਫ ਇਸ ਕਰਕੇ ਬੰਦ ਕੀਤਾ ਗਿਆ ਕਿਉਂਕਿ ਇਸ ਅਕਾਊਂਟ ਦੇ ਉੱਤੋਂ ਜਿਹੜਾ ਪੰਜਾਬ ਦੀ ਆਜ਼ਾਦੀ ਦੇ ਪੱਖੀ ਕੰਟੈਂਟ ਜਿਹੜਾ ਹੈ, ਉਹ ਅਪਲੋਡ ਕੀਤਾ ਜਾਂਦਾ ਸੀ। ਔਰ ਉਹਦੇ ਨਾਲ ਹੀ ਸੰਗਤ ਦੀ ਜਾਣਕਾਰੀ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਦਲ ਖਾਲਸਾ ਦਾ ਨਵਾਂ ਇੰਸਟਾਗ੍ਰਾਮ ਅਕਾਊਂਟ ਦਲ ਖਾਲਸਾ ਇੰਟਰਨੈਸ਼ਨਲ ਦੁਬਾਰਾ ਬਣਾਇਆ ਗਿਆ ਹੈ। ਸੋ ਤੁਸੀਂ ਦਲ ਖਾਲਸਾ ਦੀਆਂ ਗਤੀਵਿਧੀਆਂ ਨੂੰ ਫੋਲੋ ਕਰਨ ਦੇ ਲਈ, ਉਹਨਾਂ ਨੂੰ ਵੇਖਣ ਦੇ ਲਈ, ਉਹਨਾਂ ਦੇ ਨਾਲ ਜੁੜਨ ਦੇ ਲਈ ਇਸ ਅਕਾਊਂਟ ਨੂੰ ਫੋਲੋ ਕਰ ਸਕਦੇ ਹੋ। ਅੱਜ ਸਵੇਰੇ ਹੀ ਨੋਟੀਫਿਕੇਸ਼ਨ ਦੇ ਰਾਹੀਂ ਇਹ ਜਾਣਕਾਰੀ ਪਤਾ ਲੱਗੀ ਕਿ ਦਲ ਖਾਲਸਾ ਦਾ ਅਫੀਸ਼ੀਅਲ ਇੰਸਟਾਗ੍ਰਾਮ ਅਕਾਊਂਟ ਬੰਦ ਕਰ ਦਿੱਤਾ ਗਿਆ ਹੈ। ਬਿਨਾਂ ਕਿਸੇ ਵਾਰਨਿੰਗ ਤੋਂ ਸਿਰਫ ਕਮਿਊਨਿਟੀ ਗਾਈਡਲਾਈਨਸ ਦਾ ਹਵਾਲਾ ਦੇ ਕੇ ਇਸ ਅਕਾਊਂਟ ਨੂੰ ਬੰਦ ਕਰ ਦਿੱਤਾ ਗਿਆ ਹੈ। ਔਰ ਇਹਦੇ ਨਾਲ ਹੀ ਇਹ ਗੱਲ ਸਾਹਮਣੇ ਆਈ ਹੈ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਅਕਾਊਂਟ ਐਸੇ ਬੰਦ ਕੀਤੇ ਗਏ ਨੇ ਜਿਹੜੇ ਇੱਕ ਪਾਰਟਿਕੂਲਰ ਘਟਨਾ ਨੂੰ ਪ੍ਰਚਾਰਨ ਦੇ ਲਈ ਬੰਦ ਕੀਤੇ ਗਏ ਨੇ। ਸੋ ਇੱਥੇ ਅਸੀਂ ਇਹ ਸਾਫ਼ ਕਰ ਦੇਣਾ ਚਾਹੁੰਦੇ ਹਾਂ ਕਿ ਇਸ ਅਕਾਊਂਟ ਦੇ ਬੰਦ ਕਰਨ ਦੀ ਜਿਹੜੀ ਕਾਰਵਾਈ ਆ, ਉਹਨੂੰ ਉਸ ਕੈਟਾਗਰੀ ਦੇ ਵਿੱਚ ਰੱਖ ਕੇ ਬਿਲਕੁਲ ਨਹੀਂ ਵੇਖਣਾ ਚਾਹੀਦਾ, ਕਿਉਂਕਿ ਇਸ ਅਕਾਊਂਟ ਦੇ ਉੱਤੇ ਕੋਈ ਵੀ ਇਸ ਤਰ੍ਹਾਂ ਦਾ ਕੰਟੈਂਟ ਅਪਲੋਡ ਨਹੀਂ ਸੀ ਕੀਤਾ ਗਿਆ ਜਿਹੜਾ ਇੱਕ ਪਾਰਟਿਕੂਲਰ ਘਟਨਾ ਨੂੰ ਗਲੋਰੀਫਾਈ ਕਰਦਾ ਹੋਵੇ। ਇਸ ਅਕਾਊਂਟ ਦੇ ਉੱਤੇ ਸਿਰਫ ਪਾਰਟੀ ਦੀਆਂ ਗਤੀਵਿਧੀਆਂ ਔਰ ਜਿਹੜੀ ਦਲ ਖਾਲਸਾ ਵੱਲੋਂ ਪਿੰਡ ਪਿੰਡ, ਸ਼ਹਿਰ ਸ਼ਹਿਰ ਖਾਲਿਸਤਾਨ ਲਹਿਰ ਚਲਾਈ ਜਾ ਰਹੀ ਆ, ਉਹਦਾ ਕੰਟੈਂਟ ਹੀ ਅਪਲੋਡ ਕੀਤਾ ਜਾ ਰਿਹਾ ਸੀ। ਔਰ ਇਹ ਅਕਾਊਂਟ ਪਿਛਲੇ 1.5 ਮਹੀਨੇ ਤੋਂ ਐਕਟਿਵ ਸੀ ਔਰ 1.5 ਮਹੀਨੇ ਦੇ ਵਿੱਚ ਇਸ ਅਕਾਊਂਟ ਦੀ ਰੀਚ ਤਕਰੀਬਨ 1 ਮਿਲੀਅਨ ਤੱਕ ਪਹੁੰਚ ਚੁੱਕੀ ਸੀ ਔਰ ਲੋਕਾਂ ਦਾ ਪੋਜ਼ਿਟਿਵ ਰਿਸਪੌਂਸ ਆ ਰਿਹਾ ਸੀ। ਸੋ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ, ਜਿਹੜਾ ਅਕਾਊਂਟ ਬੰਦ ਕੀਤਾ ਗਿਆ ਆ, ਇਹ ਇੱਕ ਤਰੀਕੇ ਦੇ ਨਾਲ ਭਾਰਤ ਸਰਕਾਰ ਦੀ ਬੁਖਲਾਹਟ ਆ ਔਰ ਇੱਕ ਵਾਰ ਫਿਰ ਸਾਬਿਤ ਕਰਦਾ ਹੈ ਕਿ ਇੰਡੀਆ ਦੇ ਵਿੱਚ ਆਪਣੇ ਵਿਚਾਰ ਰੱਖਣਾ, ਖਾਸ ਤੌਰ ਦੇ ਉੱਤੇ ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਹੋਣ, ਸਿੱਖਾਂ ਦੇ ਹੱਕਾਂ ਦੀ ਗੱਲ ਕਰ ਰਹੇ ਹੋਣ, ਉਹਨਾਂ ਸਾਰੀਆਂ ਗੱਲਾਂ ਦਾ ਜਿਹੜਾ ਹੈ ਪੂਰੀ ਤਰ੍ਹਾਂ ਦੇ ਨਾਲ ਗਲਾ ਘੁੱਟਿਆ ਜਾ ਰਿਹਾ ਹੈ। ਉਸ ਦੇ ਸਾਹਮਣੇ ਜਿਹੜਾ ਵਲਗਰ ਕੰਟੈਂਟ ਹੈ, ਉਹਨੂੰ ਪੂਰੀ ਖੁੱਲ੍ਹ ਦਿੱਤੀ ਜਾ ਰਹੀ ਹੈ। ਸੋ ਇਹ ਕਾਰਵਾਈ ਇੱਕ ਹਿਸਾਬ ਦੇ ਨਾਲ ਨਿੰਦਨੀय ਹੈ ਔਰ ਦੁਨੀਆ ਦੇ ਵਿੱਚ ਇਹ ਗੱਲ ਦਾ ਜਿਹੜਾ ਮੈਸੇਜ ਹੈ, ਉਹ ਸਾਫ਼ ਜਾ ਰਿਹਾ ਹੈ ਕਿ ਭਾਰਤ ਕਿਹੜੇ ਪਾਸੇ ਨੂੰ ਵਧ ਰਿਹਾ ਹੈ ਔਰ ਜਿਹੜੇ ਆਪਣੇ ਹੱਕਾਂ ਦੀ ਗੱਲ ਕਰਦੇ ਨੇ, ਉਹਨਾਂ ਦੀ ਆਵਾਜ਼ ਬੰਦ ਕੀਤੀ ਜਾ ਰਹੀ ਆ ਔਰ ਦੂਸਰੇ ਪਾਸੇ ਜਿਹੜੇ ਕਰਪਟ ਮਾਈਂਡਸ ਨੇ, ਜਿਹੜੇ ਸਾਡੇ ਯੂਥ ਦਾ ਮਾਈਂਡ ਖਰਾਬ ਕਰ ਰਹੇ ਨੇ, ਉਹਨਾਂ ਨੂੰ ਗਲੋਰੀਫਾਈ ਕੀਤਾ ਜਾ ਰਿਹਾ। ਸੋ ਇਸ ਅਕਾਊਂਟ ਬੰਦ ਕਰਨ ਦੀ ਜਿਹੜੀ ਘਟਨਾ ਨੂੰ ਇੱਕ ਪਾਰਟਿਕੂਲਰ ਅਕਾਊਂਟ ਦੇ ਨਾਲ ਜਾਂ ਇੱਕ ਪਾਰਟਿਕੂਲਰ ਘਟਨਾ ਦੇ ਨਾਲ ਜੋੜ ਕੇ ਨਹੀਂ ਵੇਖਣਾ ਚਾਹੀਦਾ। ਸੋ ਜੇ ਇਸ ਨੂੰ ਬੰਦ ਕੀਤਾ ਗਿਆ ਤਾਂ ਸਿਰਫ ਇਸ ਕਰਕੇ ਬੰਦ ਕੀਤਾ ਗਿਆ ਕਿਉਂਕਿ ਇਸ ਅਕਾਊਂਟ ਦੇ ਉੱਤੋਂ ਜਿਹੜਾ ਪੰਜਾਬ ਦੀ ਆਜ਼ਾਦੀ ਦੇ ਪੱਖੀ ਕੰਟੈਂਟ ਜਿਹੜਾ ਹੈ, ਉਹ ਅਪਲੋਡ ਕੀਤਾ ਜਾਂਦਾ ਸੀ। ਔਰ ਉਹਦੇ ਨਾਲ ਹੀ ਸੰਗਤ ਦੀ ਜਾਣਕਾਰੀ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਦਲ ਖਾਲਸਾ ਦਾ ਨਵਾਂ ਇੰਸਟਾਗ੍ਰਾਮ ਅਕਾਊਂਟ ਦਲ ਖਾਲਸਾ ਇੰਟਰਨੈਸ਼ਨਲ ਦੁਬਾਰਾ ਬਣਾਇਆ ਗਿਆ ਹੈ। ਸੋ ਤੁਸੀਂ ਦਲ ਖਾਲਸਾ ਦੀਆਂ ਗਤੀਵਿਧੀਆਂ ਨੂੰ ਫੋਲੋ ਕਰਨ ਦੇ ਲਈ, ਉਹਨਾਂ ਨੂੰ ਵੇਖਣ ਦੇ ਲਈ, ਉਹਨਾਂ ਦੇ ਨਾਲ ਜੁੜਨ ਦੇ ਲਈ ਇਸ ਅਕਾਊਂਟ ਨੂੰ ਫੋਲੋ ਕਰ ਸਕਦੇ ਹੋ।